ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਅਮੀਰਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਬੂਟੇ ਦੇ ਕੋਲ ਆਏ ਆ ਦੋਸਤੋ। ਜਿੱਦਾਂ ਕਿ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਸਾਰੇ ਵੀਰ ਜਾਣਦੇ ਹੀ ਆ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਵਿਕਰੀ ਵਾਲੇ ਪਸ਼ੂ ਇਸੇ ਤਰ੍ਹਾਂ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ, ਤੇ ਨਗ ਵੀ ਜਿਹੜੇ ਦੋਸਤੋ ਚੰਗੇ ਹੁੰਦੇ ਆ, ਠੀਕ ਆ ਜੀ। ਪਿਛਲੀਆਂ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਕਾਫੀ ਚੰਗੀਆਂ ਮੱਝਾਂ ਵਹਿੜਾਂ ਇਸ ਘਰੋਂ ਦਿਖਾਉਂਦੇ ਰਹੇ ਆ। ਅੱਜ ਇਸ ਕਵਰੇਜ ਵਿੱਚ ਟੋਟਲ 3 ਪਸ਼ੂ ਤੁਹਾਨੂੰ ਦਿਖਾਉਣੇ ਆ। ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਨਾਲ ਬੱਚੇ, ਤੇ ਚੰਗੇ ਮਿਲਕ ਦੇ ਦੋਸਤੋ ਹੁਣ ਚੱਲਣ ਡਈਆਂ ਨੇ। ਬੌਲੇ ਤੇ ਇੱਕ ਵਹਿੜ ਚੱਲਣ ਡਈ ਆ, ਕਾਫੀ ਚੰਗੀ ਕਾਰਗੁਜ਼ਾਰੀ ਆ ਤੇ ਚੰਗੀ ਮਿਲਕ ਦੀ ਆਪਾਂ ਆਸ ਕਰ ਸਕਦੇ ਹਾਂ ਇਸ ਵਹਿੜ ਤੋਂ। ਉਹ ਪੂਰੀ ਗੱਲਬਾਤ ਆਪਾਂ ਵੀਰ ਬੂਟੇ ਤੋਂ ਲੈ ਕੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਇੱਕ ਦੋਸਤੋ ਲਾਸਟ ਵਿੱਚ ਮੱਝ ਤੁਹਾਨੂੰ ਦਿਖਾਵਾਂਗੇ, ਚੰਗੀ ਮੱਝ ਆ, ਪੂਰੇ ਵਜਨ ਲੋਡ ਵਾਲੀ ਆ, ਤੇ ਮਿਲਕ ਵੀ ਪੁੱਛ ਲਾਂਗੇ ਵੀਰ ਤੋਂ ਕਿੰਨੀ ਕੁ ਤਸੱਲੀ ਤੇ ਜਿਹੜੀ ਅੱਗੋਂ ਆਈ ਆ। ਅੱਗੇ ਜਿਹੜੇ ਵੀਰ ਨੇ ਪਸ਼ੂ ਖਰੀਦਣਾ ਦੋਸਤੋ, ਆਪਣੀ ਜਿਹੜਾ ਪਸ਼ੂ ਸੋਇਆ ਸਵਾਇਆ ਦੋ ਟਾਈਮ ਚੋ ਕੇ ਤਸੱਲੀ ਜ਼ਰੂਰ ਯਕੀਨੀ ਬਣਾ ਲਿਆ ਕਰੋ, ਠੀਕ ਹੈ ਜੀ। ਤੇ ਜਿਹੜੀ ਇੱਕ ਆਪਾਂ ਤੁਹਾਨੂੰ ਮੱਝ ਦਿਖਾਵਾਂਗੇ ਦੋਸਤੋ, ਚੌਂ ਥਣਾਂ ਦੀ ਤਿੱਪ ਕੇ ਆਪਦੀ ਤਸੱਲੀ ਜ਼ਰੂਰ ਕਰ ਲਿਓ, ਠੀਕ ਆ। 14 ਮਾਰਚ ਅੱਜ ਤਰੀਕ ਆ, ਸਮਾਂ ਕੋਈ ਸ਼ਾਮ ਦੇ 5 ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਬੂਟੇ ਦੇ ਨਾਲ ਗੱਲਬਾਤ ਕਰਕੇ। ਅਮਰਕੋਟ ਅੱਡਾ ਲੱਗਦਾ ਦੋਸਤੋ, ਅਮਰਕੋਟ ਦੇ ਬਿਲਕੁਲ ਨਜ਼ਦੀਕ ਪਿੰਡ ਮੀਰਕੇ। ਸਭ ਤੋਂ ਪਹਿਲਾਂ ਵੀਰ ਬੂਟੇ, ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ। ਹੋਰ ਜੀ? ਠੀਕ ਠਾਕ ਸਾਹਿਬ?
ਠੀਕ ਠਾਕ ਮਹਾਰਾਜ? ਬਹੁਤ ਵਧੀਆ ਵੀਰ ਜੀ।
ਸੰਧੂ ਸਾਹਿਬ ਸਾਡੇ ਗਵਾਚ ਗਏ, ਸੰਧੂ ਸਾਹਿਬ ਨਹੀਂ ਲੱਭਦੇ ਤੇ ਹੋਰ ਕਰਨਾ ਕਰਾਉਣਾ ਕੀ ਹੈ।
ਨਹੀਂ ਵੀਰ, ਕੋਲ ਆ ਤੁਹਾਡੇ ਵੀਰ।
ਹਾਂ, ਵਧੀਆ ਵਧੀਆ, ਚੜ੍ਹਦੀ ਕਲਾ ਮੇਰਾ ਬਾਬੇ ਨਾਨਕ।
ਹੋਰ ਸੁਣਾਓ, ਠੀਕ ਠਾਕ ਜੀ? ਅੱਛਾ ਵੀਰ ਬੂਟੇ, ਅੱਜ ਆਪਣੇ ਕੋਲ ਤਿੰਨ ਪਸ਼ੂ ਆ, ਮੈਨੂੰ ਲੱਗਦਾ ਤਿੰਨੇ ਵੀ ਹਰ ਵਾਰ ਦੀ ਤਰ੍ਹਾਂ ਕਹਿੰਦੇ ਕੋਂਦੇ ਸਟੈਂਡਰਡ ਦੇ ਪਸ਼ੂ ਆ।
ਹਾਂਜੀ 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 ਹਾਂਜੀ।
ਤੇ ਦੋ ਵਹਿੜਾਂ ਵੀਰ ਜੀ, ਦੋਵੇਂ ਵਹਿੜਾਂ ਸੂਈਆਂ, ਇੱਕ ਜਿਹੜੀ ਝੋਟੀ ਆ ਆਪਣੇ ਕੋਲ ਉਹ ਗੱਭਣ ਆ ਇਕੱਲੀ, ਹਨਾ?
ਸੂਈਆਂ ਜੀ, ਸੂਈਆਂ ਦੋਵੇਂ। ਹਾਂਜੀ, ਇੱਕ ਮੱਝ ਗੱਭਣ।
ਠੀਕ ਹੈ ਭਰਾ। ਲਓ ਦੋਸਤੋ, ਸ਼ੁਰੂਆਤ ਕਰਾਂਗੇ ਆਪਾਂ ਇਸ ਪਹਿਲੇ ਨੰਬਰ ਵਾਲੀ ਇਸ ਵਹਿੜ ਤੋਂ, ਠੀਕ ਹੈ ਜੀ। ਤੇ ਅੱਛਾ ਵੀਰ ਬੂਟੇ, ਇਹ ਜਰਸੀ ਦਾ HF ਦਾ ਕ੍ਰਾਸ ਹੋ ਗਿਆ ਥੋੜਾ ਜਿਹਾ, ਤੇ ਪਰ ਵਹਿੜ ਚੰਗੀ ਵੱਡੀ ਹੈ।
ਕ੍ਰਾਸ ਹੋ ਗਿਆ ਜੀ ਇਹ। ਬਹੁਤ ਜੀ ਹੈ ਨਾ ਸੰਧੂ ਸਾਹਿਬ, ਆਪਣੇ ਆਪ ਦੇ ਬੰਦਿਆਂ ਨੂੰ ਲਈ ਆ।
ਹਾਂਜੀ।
ਪਹਿਲੇ ਸੂਏ ਨੇ 32 33 ਲੀਟਰ ਦੁੱਧ ਭਰਿਆ ਤੇ ਹੁਣ ਤੀਜੇ ਦਿਨ ਦੀ ਸੂਈ ਜੇ।
ਓਕੇ, ਠੀਕ ਹੈ ਜੀ।
ਇਸ ਟਾਈਮ ਇਹਦੇ ਥੱਲੇ ਬੌਲਾ 25 ਹੋਏ, 26 ਹੋਏ, ਕਹਿਣ ਵਾਲਾ ਜਿਹੜਾ ਚਿਮਚੇ ਨਾਲ ਖਾਣ ਵਾਲਾ ਹੈ।
ਠੀਕ ਹੈ ਜੀ।
ਇੱਕ ਤਾਂ ਹੁੰਦਾ ਨਾ ਵੈਸੇ ਆਪਾਂ ਆਖ ਦਿੰਦੇ ਆ ਤੇ ਕੋਈ ਕਾਰਨ ਨਹੀਂ, ਬਣਦੀ ਇੰਨੀ ਜ਼ਿਆਦੀ ਆ, ਵੇਖਣ ਵਾਲੇ ਨੂੰ ਆਖੂ ਖਰੇ ਵੀਡੀਓ ਕਰਕੇ ਬੰਦੇ ਝੋਜਦੇ ਨਹੀਂਗੇ।
ਹਾਂਜੀ ਹਾਂ,
ਬਿਲਕੁਲ ਸਾਫ਼ ਕਰੀ ਆਖੀ ਦਾ ਚੰਗੇ ਭਾਂਡੇ ਵਾਲਾ ਡੰਗਰ ਆ, ਇਹ ਤਿੰਨ ਟਾਈਮ ਵੈੜ ਚੋਣ ਵਾਲੀ ਆ।
ਲਓ ਜੀ। ਬਿਲਕੁਲ ਜੀ। ਲਓ ਦੋਸਤੋ, ਕੱਦ ਕਾਠ ਵੀ ਸੋਹਣਾ ਡਾਢਾ।
ਹਾਂ, ਇਹ ਆਪਣੇ ਲੋੜ ਨੂੰ ਚੋਈ ਦੇ ਕਿ ਸਾੜੂ ਪੈ ਸਕਦਾ।
ਬਿਲਕੁਲ ਜੀ, ਕੱਦ ਕਾਠ ਵੀ ਫੁੱਲ ਵੱਡਾ ਦੋਸਤੋ।
ਹਾਂਜੀ, ਬੋਲੇ ਡੰਗਰ।
ਅੱਜ ਤੀਜਾ ਦਿਨ ਆ, ਮਗਰ ਵੀ ਵੱਛੀ ਆ, ਕਾਫੀ ਸੋਹਣੇ ਸੀਮਨ ਦੀ ਮਗਰ।
ਸੰਧੂ ਸਾਹਿਬ, ਮੂੰਹ ਮਾਂ ਵੇਖੋ ਕਰਾਂ ਦਾ, ਬਿਲਕੁਲ ਨਿਗਾਹ ਆ ਮੂੰਹ ਤੇ ਕੰਨ ਕੁੰਨ ਬਿਲਕੁਲ ਛੋਟੇ ਜੀ।
ਆ ਲਓ ਜੀ, ਫੇਸ ਤੋਂ ਦਿਖਾਉਣੇ ਆ। ਹਾਂ, ਲਓ ਜੀ, ਠੀਕ ਹੈ ਜੀ। ਜਰਸੀ ਦਾ ਤੇ HF ਦਾ ਦੋਸਤੋ ਕ੍ਰੋਸ ਆ, ਤੇ ਅੱਗੇ ਜਿੱਦਾਂ ਕਿ ਆਪਾਂ ਰੁੱਤ ਨੂੰ ਵੇਖ ਲਈਏ ਤੇ ਉਹਦੇ ਵਿੱਚ ਵੀ ਪੂਰੀ ਗਰਮੀ ਸਹਿਣ ਕਰਨ ਵਾਲੀ ਵਹਿੜ ਆ, ਠੀਕ ਆ।
ਚੋਣੀ ਸੰਧੂ ਸਾਹਿਬ ਤਿੰਨ ਟਾਈਮ ਬਣੀ ਆ। ਫਿਰ ਥਣ ਥੂਣ ਵੇਖੋ ਦੋਹਰਾ ਲੱਗਾ ਬਹੁਤ ਕੁਆਲਿਟੀ ਦਾ।
ਲਓ ਜੀ, ਇੱਕ ਵਾਰ ਥੋੜਾ ਤੁਹਾਨੂੰ ਨੇੜਿਓਂ ਦਿਖਾਉਣੇ ਆ। ਆਹ ਕਰੋ ਦੋਸਤੋ ਚੈੱਕ, ਠੀਕ ਹੈ ਜੀ। ਮੁੱਠੀ ਥਣ ਆ ਦੋਸਤੋ, ਇਹਨੂੰ ਆਪਾਂ ਕਹਿੰਦੇ ਰੋਕ ਰੋਕ ਦਾ ਥਾਣਾ, ਠੀਕ ਆ, ਰੋਕ ਰੋਕ ਦਾ ਥਣ ਆਪਾਂ ਕਹਿ ਸਕਦੇ ਹਾਂ ਵੀ ਰੋਕ ਰੋਕ ਦਾ ਥਾਣਾ।
ਆ ਸੀਲ ਠੰਡੀ ਸੰਧੂ ਸਾਹਿਬ ਫਿਰ ਬੜੀ ਆ। ਹਾਂ, ਕੋਈ ਗੱਲ ਨਹੀਂ, ਵੰਗਾ ਵੰਗਾ ਕੋਈ ਨਹੀਂ, ਉਤਰਾਂ ਚੋਣੀ ਬਸ।
ਲਓ ਜੀ। ਅੱਛਾ ਵੀਰ ਬੂਟੇ, ਅੱਜ ਤੀਜਾ ਦਿਨ ਇਹਨੂੰ ਸੂਈ ਨੂੰ, ਤੇ
ਤੀਜਾ ਦਿਨ ਸੰਧੂ ਸਾਹਿਬ ਗਰੰਟੀ ਆ, ਬੌਲੀ ਬੰਦੀ ਹੋਊਗੀ।
ਬੌਲੀ ਕਿੰਨੀ ਕੁ ਵੈਸੇ ਹੁਣ?
24 ਹੋ ਜੇ, 25 ਹੋ ਜੇ, ਫਲ ਨੂੰ ਛੱਡ ਕੇ ਅਸੀਂ ਦੋਵਾਂ ਟਾਈਮਾਂ ਦਾ 24 ਲੀਟਰ 3 ਦਿਨ ਹੋ ਗਏ ਚੋਣ ਡਏ ਆ।
ਹਾਂ, ਠੀਕ ਹੈ ਜੀ,
ਰੋਜ਼ ਦੀ ਰੋਜ਼ ਵਧਣ ਡਈ ਅੱਧਾ ਅੱਧਾ ਕਿੱਲੋ ਕਿੱਲੋ ਕੋਈ। ਤੇ ਦੁੱਧ ਸੰਧੂ ਸਾਹਿਬ ਜੀ ਆਪਣੀ ਬੌਲੀ ਇੰਨੀ ਦੁੱਧ ਇਹਨੇ ਭਰੂਗਾ, 30 ਭਰ ਜੇ, 32 ਭਰ ਜੇ, 30 32 ਪਹਿਲੇ ਸੂਏ ਭਰ ਦਿੱਤਾ।
ਠੀਕ ਹੈ ਜੀ, ਹਾਂ, ਠੀਕ ਹੈ ਜੀ,
ਚਲੋ ਗਾਵਾਂ ਦਾ ਪਹਿਲੇ ਦੂਜੇ ਸੂਏ ਨਾਲ ਇੰਨਾ ਫਰਕ ਨਹੀਂ ਪੈਂਦਾ ਹੁੰਦਾ।
ਜੀ
ਹਾਂਜੀ, ਪਲੀ ਉਹਦੇ ਕਈ ਵਾਰ ਪਹਿਲੇ ਸੂਏ ਵੱਧ ਕੱਢ ਜਾਂਦੀ ਆ।
ਬਿਲਕੁਲ। ਲਓ ਦੋਸਤੋ, ਨਸਲ ਬਰੀਡ ਪੂਰੀ ਆ।
ਬਾਕੀ ਨਸਲ ਬਰੀਡ ਆ। ਹਾਂਜੀ,
ਮਗਰ ਵੱਛੀ ਵੇਖੋ ਤੁਸੀਂ, ਵੱਛੀ ਬਹੁਤ ਖੂਬਸੂਰਤ ਆ। ਇਹ ਤੁਸੀਂ ਦੱਸ ਰਹੇ ਹੋ ਸੈਕਸਡ ਸੀਮਨ ਦੀ ਹੈ ਨਾ ਜੀ?
ਆ ਇਸ ਤਰ੍ਹਾਂ ਮੈਨੂੰ ਦੱਸਿਆ ਸੀ, ਮੈਨੂੰ ਨਾਂ ਜਿਹਾ ਨਹੀਂ ਆਇਆ, ਇਹੋ ਜਿਹਾ ਨਾਂ ਮੈਨੂੰ ਤਾਂ ਨਾਂ ਹੀ ਨਹੀਂ ਆਉਂਦਾ।
ਠੀਕ ਹੈ ਜੀ।
ਹਾਂ,
ਲਓ ਦੋਸਤੋ, ਵੱਛੀ ਵੇਖ ਕੇ ਤੁਸੀਂ ਆਪ ਜੱਜਮੈਂਟ ਕਰ ਲਿਓ। ਸਾਰੇ ਵੀਰ ਖਿਡਾਰੀ ਆ ਜਿਹੜੇ ਪਾਰਕੂ ਵੀਰ ਨੇ, ਐਜ਼ ਇੱਕ ਬਰੀਡ ਪਰਪਸ ਉੱਪਰ ਵੀ ਕੋਈ ਵੀਰ ਵਰਕ ਕਰਦਾ, ਵੇਖਦਿਆਂ ਸਾਰ ਪਤਾ ਲੱਗ ਜਾਊਗਾ। ਚੰਗੇ ਸੀਮਨ ਦੀ ਮਗਰ ਵੱਛੀ ਆ ਤੇ ਵਹਿੜ ਆਪ ਵੀ ਬਹੁਤ ਸੋਹਣੀ ਆ। ਠੀਕ ਹੈ ਜੀ। ਸੂਆ ਦੂਜਾ ਹੀ ਹੋਊਗੀ ਹੈ।
ਦੂਜਾ ਜੀ।
ਲਓ ਜੀ, ਠੀਕ ਆ। ਤਾਂ ਦੂਜਾ ਸੂਆ ਦੋਸਤੋ, ਥਣਾ ਥੁਣਾ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਆ। ਕੋਈ 23 24 24 ਲੀਟਰ ਹੁਣ ਦੋਸਤੋ ਬੌਲਾ ਹੈ। ਠੀਕ ਆ ਜੀ, ਅੱਜ ਤੀਜੇ ਦਿਨ ਦੀ ਸੂਈ ਥੱਲੇ
ਇਹ ਨਹੀਂ ਕਿ ਸੰਧੂ ਸਾਹਿਬ ਗੱਲਾਂ ਨਾ ਹੈ ਵੀਰੋ, ਦੂਰੋਂ ਨੇੜੇ ਦੋ ਦਿਨ ਭਾਵੇਂ ਰਹਿਣ, ਦੋ ਟਾਈਮ ਚੋ ਕੇ ਮਿੰਤੀ ਕਰਾ ਕੇ ਦਾਂਗੇ, ਐ ਲੀਟਰ ਮਰਾ ਕੇ।
ਆ। ਆ ਬਿਲਕੁਲ
ਇਹ ਨਹੀਂ ਕਿ ਉਸ ਤਰ੍ਹਾਂ ਆਪਾਂ ਆਖ ਦਾਂਗੇ ਉਹ 18 ਆਖਾਂਗੇ 25 ਰਹਿਣਾ ਚੋਣ ਆਉਣਾ, ਮਿੰਤੀ ਕਰਾ ਕੇ, ਤਸੱਲੀ ਕਰਾ ਕੇ, ਟਾਈਮ ਤੋਂ ਟਾਈਮ ਚੋਣ, ਤਸੱਲੀ ਕਰਾ ਕੇ।
ਬਿਲਕੁਲ ਜੀ, ਤਸੱਲੀ ਕਰਾ ਕੇ ਦੇਵਾਂਗੇ। ਠੀਕ ਹੈ ਜੀ। ਹਾਂ, ਲਓ ਵੀਰ, ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾਈਏ ਵੀਰਾਂ ਨੂੰ। ਬਾਕੀ ਦੋਸਤੋ, ਅਡਰ ਦੀ ਕੁਆਲਿਟੀ ਕਾਫੀ ਸੋਹਣੀ ਆ, ਵੱਡਾ ਹਵਾਨਾ ਲੇਵਾ, ਕੱਦ ਵੀ ਵੱਡਾ। ਕੋਈ ਮੇਰਾ ਵੀਰ ਭੁਲੇਖੇ 'ਚ ਨਾ ਰਿਹੋ ਜੇ ਵੀ ਵੱਡੇ ਕੱਦ ਦੇ ਵਿੱਚ ਆ। ਬੇਲ ਬੂਲ ਦੀ ਸੋਹਣੀ ਆ, ਲੰਬਾਈ ਵੀ ਪੂਰੀ ਆ, ਉਚਾਈ ਵੀ ਪੂਰੀ। ਆਹ ਦੇਖੋ, ਹਰ ਇੱਕ ਚੀਜ਼ ਪਰਫੈਕਟ ਆ ਕਰਮਾਂ ਵਾਲੀ ਦੇ ਵਿੱਚ। ਕੱਦ ਕਾਠ ਤੋਂ ਲੈ ਕੇ ਹਵਾਨੇ ਤੋਂ ਜੇਕਰ ਆਪਾਂ ਨਿਗਾਹ ਮਾਰ ਲਈਏ, ਹਵਾਨੇ ਲੇਵੇ ਦੀ ਵੀ ਕਮਾਲ ਆ, ਵੱਡਾ ਹਵਾਨਾ ਲੇਵਾ ਤੇ ਥਣਾਂ ਦੀ ਕੁਆਲਿਟੀ ਬੜੀ ਸੋਹਣੀ ਹੈ ਦੋਸਤੋ। ਮੁੱਠੀ ਥਣ, ਦੋਹਰਾ ਥਣ ਆਪਾਂ ਕਹਿ ਸਕਦੇ ਵੀ ਦੋਹਰਾ ਥਣ, ਠੀਕ ਆ, ਰੁਕ ਰੁਕ ਦਾ ਥਣ। ਆਹ ਲਓ ਜੀ। ਹਾਂ, ਠੀਕ ਆ, ਠੀਕ ਆ, ਠੀਕ ਆ। ਸੋ ਚੋਣ ਚਾਣ ਵੀ ਬਿਲਕੁਲ ਜਿਵੇਂ ਆਪਾਂ ਕਹਿ ਲਈਏ ਵੀ ਮੋਗਾ ਹੀ ਹੈਗੇ।
ਓਕੇ ਓਕੇ ਸੰਧੂ ਸਾਹਿਬ, ਕੋਈ ਵੰਗਾ ਨਹੀਂ, ਕੋਈ ਨਹੀਂ, ਦੋ ਜਣੇ ਭਾਵੇਂ ਕੁੱਟ ਕੋਈ ਲੱਕ ਲੱਤ ਨਹੀਂ ਪੁੱਟਣੀ ਕਰਮ ਵਾਲੀ ਨੇ ਤੇ ਬਹੁਤ ਸੀਲਸ ਲੱਗ ਗਿਆ।
ਹਾਂ, ਠੀਕ ਹੈ ਜੀ। ਅੱਛਾ ਵੀਰ, ਬੂਟੇ ਚਵਾਈ ਫਿਰ ਦੋ ਪਾਸੇ ਬਹਿ ਕੇ ਕਰਦੇ ਪਏ ਜੀ?
ਦੋਵਾਂ ਪਾਸੇ ਬਹਿ ਕੇ ਮੈਂ ਤੇ ਕਰ ਲੈਨੇ ਆ, ਜੇ ਇਕੱਲੇ ਬਹਿਣਾ ਕਿਸੇ ਇਕੱਲੇ ਬਹਿ ਉਹਦਾ ਆਪਦੀ ਮਰਜ਼ੀ ਆ।
ਠੀਕ ਹੈ ਜੀ, ਠੀਕ ਹੈ, ਬਿਲਕੁਲ ਜੀ।
ਹਾਂਜੀ
ਲਓ ਦੋਸਤੋ, ਘੱਟੋ ਘੱਟ ਜੇਕਰ ਆਪਾਂ ਅਕਾਊਂਟ ਕਰੀਏ ਤਾਂ ਕੋਈ 30 ਲੀਟਰ ਤੋਂ ਬਾਹਰ, ਕੋਈ 28 30 ਲੀਟਰ ਤੱਕ ਕਰਮਾਂ ਵਾਲੀ ਭਰੂਗੀ ਦੁੱਧ ਚੰਗਾ, ਕਿ ਕੋਈ ਸੇਵਾ ਵਾਲਾ ਵੀਰ ਮਿਲ ਗਿਆ ਤੇ।
ਸੰਧੂ ਸਾਹਿਬ, ਜਿਹੜਾ ਡੰਗਰ ਨਾ 24-25 ਲੀਟਰ ਬੋਲਾ ਦਿੰਦਾ ਹੈ, 5-7 ਲੀਟਰ ਗਾਂ ਵੈਸੇ ਵੱਧਦੀ ਨਹੀਂ ਤੇ ਆ ਕੇ ਇਹਨੇ ਤੀਜੇ ਚੌਥੇ ਦਿਨ ਗਾਂ ਲੱਪੇ 'ਚ ਹੁੰਦੀ ਆ।
ਹਾਂ ਹਾਂ,
ਇਹ ਕਰਮਾਂ ਵਾਲੀਆਂ ਲੱਪਾਂ ਨਹੀਂ ਲਾਇਆ, ਉਸ ਵੇਲੇ ਪੱਠੇ ਚੁੱਕਣ ਲੱਗ ਪਈ ਆ।
ਬਿਲਕੁਲ ਜੀ।
ਮੈਂ ਸੂਈ ਲਿਆਂਦੇ ਜ਼ੋਰ ਪਾਉਂਦੇ ਸੀ, ਉਦੋਂ ਆਉਂਦੀ ਪੱਠੇ ਚੁੱਕਣ ਲੱਗ ਗਈ ਆ।
ਲਓ ਜੀ, ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ।
ਤੇ ਡੰਗਰ ਦੁੱਧ ਤੇ ਵੀ ਉਹ ਛੇਤੀ ਆਉਂਦਾ। ਕਈ ਗਾਵਾਂ ਹੁੰਦੀਆਂ ਸੂ ਕੇ ਕੋਈ 10-15 ਦਿਨ ਪੱਠੇ ਨਹੀਂ ਖਾਂਦੀਆਂ, ਘੱਟ ਖਾਂਦੀਆਂ, ਪਰ ਇਹਨੂੰ ਕਰਮ ਵਾਲੀ ਕੋਈ ਪਰਵਾਹ ਨਹੀਂ ਹੋਣੀ।
ਨਹੀਂ ਖਾਂਦੇ, ਬਿਲਕੁਲ।
ਅੱਜੀ ਵੇਖੋ ਲੱਗੀ ਤੁਹਾਡੇ ਸਾਹਮਣੇ, ਇਹ ਨਹੀਂ ਕਿ ਅੱਗੇ ਚੋਕਰ ਪਾਇਆ ਕਿ ਵੰਡ ਪਾਇਆ ਤਦ ਖਾਣ ਡਈ ਹੈ।
ਬਾਕੀ ਖੁਰਾਕ ਰੂਕ ਫੀਡ ਫੂਡ ਪੂਰੀ ਲੈਂਦੀ, ਖਿੱਚ ਕੇ ਖਾਂਦੀ ਆ।
ਮੈਂ ਆਜੇ ਸੰਧੂ ਸਾਹਿਬ ਚੋਕਰ ਪਾਉਣ ਡਿਆ ਜਿਹਨੂੰ ਆਜੇ, ਮੈਂ ਕਿਹਾ ਨਾ ਪਾਈਏ ਜਦੇ ਖੁਸ਼ ਹੋ ਗਏ, ਖੁਸ਼ ਹੋ ਗਏ, ਖੁਸ਼ ਹੋ ਗਏ।
ਅੱਛਾ ਜੀ, ਖੁਸ਼ ਹੋ ਕੇ ਖਾਂਦੀ ਹੈ ਵੈਸੇ। ਲਓ ਵੀ, ਚਾਰੂ ਆ ਮਤਲਬ ਹੈ, ਚਾਰੂ ਆ ਮਤਲਬ ਚਾਰੂ ਆ ਤਾਂ ਦੋਸਤੋ ਪਸ਼ੂ ਦੁੱਧ ਚੰਗੇ ਦੀ ਆਪਾਂ ਉਮੀਦ ਕਰ ਸਕਦੇ ਹਾਂ ਵੀ ਜਿੰਨਾ ਤੁਸੀਂ ਪਾਲੋਗੇ,
ਜਿਹਨੇ ਖਾਣਾ ਤੇ ਉਹਨੇ ਕੁਛ ਕਰਨਾ। ਹਾਂ, ਚਾਰੂਗਾ। ਆਮ ਸੰਧੂ ਸਾਹਿਬ ਤਿੰਨਾਂ ਦਿਨਾਂ ਦੀ ਗਾਂ ਲੱਪਾਂ ਨਹੀਂ ਛੱਡਦੀ।
ਬਿਲਕੁਲ ਜੀ, ਜਿੰਨਾ ਪਾਲੋਗੇ ਓਨਾ ਹੀ ਦੁੱਧ ਦੇ ਦੂ ਕਰਮਾਂ ਲਈ।
ਹਾਂਜੀ ਹਾਂਜੀ, ਇਹ ਕਰਮ ਵਾਲੀ ਨੇ ਅੱਜ ਚੀਜ਼ਾਂ ਕੱਢਣੀਆਂ ਤਿੰਨ ਟਾਈਮ ਉਹਦੇ ਚੋਂਦੇ, ਕੋਈ ਆਂਦੀ ਕੁਛ ਨਹੀਂ।
ਠੀਕ ਆ ਜੀ। ਠੀਕ ਹੈ ਜੀ।
ਤੇ ਵੇਖੋ ਫਾੜੀ ਵਾਲਾ ਚੱਡਾ ਟਾਇਟ ਵੇਖੋ,
ਸੋ ਪੱਥਰ ਵਰਗਾ, ਵੱਡੇ ਸਾਹ ਤੇ ਪੱਥਰ ਵਰਗਾ ਲੈਵਾ। ਠੀਕ ਆ ਠੀਕ ਹੈ ਜੀ। ਕੰਪੈਕਟ ਜੈਡਰ ਫਿਕਸ ਆਰਡਰ ਦੇ ਵਿੱਚ ਆ। ਥਣ ਥੁਣ ਬਹੁਤ ਸੋਹਣਾ ਕਮਾਲ ਦਾ ਲੱਗਾ।
ਹਾਂ, ਇਹ ਨਹੀਂ ਕਿ ਇਸ ਤਰ੍ਹਾਂ ਹੀ ਆ ਤਿਲਕਣਾ ਜਾਂ ਕੋਈ ਚੱਕਰ ਨਹੀਂ, ਫਸਿਆ ਪਿਆ ਤੇਰੇ।
ਹਾਂ, ਨਹੀਂ ਨਹੀਂ, ਪੂਰਾ ਕੰਪੈਕਟ ਜੈਡਰ। ਲਓ ਵੀ ਕਰੋ ਚੈੱਕ।
ਸੰਧੂ ਸਾਹਿਬ, ਦੀਵਾਲੀ ਦੇ ਇਹੋ ਜਿਹੀਆਂ ਵਹਿੜਾਂ ਕੋਲ 4-4 ਲੱਖ ਦੀਆਂ ਵਿਕੀਆਂ।
ਸਹੀ ਹੈ ਜੀ। ਆਹ ਦੇਖੋ, ਠੀਕ ਆ। ਸੋ ਕੁਆਲਿਟੀ ਬਹੁਤ ਸੋਹਣੀ ਆ ਦੋਸਤੋ, ਵੱਛੀ ਆਪ ਵੀ ਚੰਗੀ ਹੈ, ਮਗਰ ਵੀ ਵੱਛੀ ਆ, ਆਪ ਵੀ ਵਹਿੜ ਹੈਗੀ ਆ, ਦੂਜਾ ਸੂਆ ਸੂਈ, ਠੀਕ ਆ। ਕੱਦ ਕਾਠ ਸੋਹਣਾ, ਜਿੰਨੀ ਸਿਫਤ ਕਰ ਲਓ ਉਨੀ ਥੋੜੀ।
ਆ ਗਰਮੀ ਗੁਰਮੀ ਘੱਟ ਮਨਾਉਂਗੀ ਇਹ।
ਅੱਛਾ ਵੀਰ ਬੂਟੇ ਦਾ ਕੀ ਕਰਦੇ, ਮੁੱਲ ਕੀ ਰਹੂਗਾ ਲੈਣ ਦੇਣ?
ਮੁੱਲ ਤਾਂ ਸੰਧੂ ਸਾਹਿਬ ਇਹੋ ਜਿਹੀਆਂ ਆਮ ਆਮ ਆਪਾਂ ਵੇਖੀ ਇੱਕ 30 ਦੀ ਵਿਕ ਜਾਂਦੇ ਆ।
ਹਾਂ
ਆਪਾਂ ਭਰ ਨਹੀਂ ਕਰਨਾ, ਆਪਾਂ ਮੁੱਲ 95, 2000 ਰੁਪਇਆ ਤੁਹਾਡੀ ਵੀਡੀਓ ਕਰਕੇ ਛੋੜ ਤੇ 93 ਦੇ ਦਾਂਗੇ।
ਹਾਂਜੀ ਹਾਂਜੀ, 93 ਦੀ।
ਹਾਂ, ਹੋਰ ਵੀ 500 ਹਜ਼ਾਰ ਛੋੜ ਕਰ ਦਾਂਗੇ, 92 ਦੀ ਕਰ ਦਾਂਗੇ, ਵੀਰ ਭਰਾ ਆਊਗਾ ਜੁੜੇ ਨੇ।
ਲਓ ਵੀ ਭਰਾਵੋ, ਇੱਕ ਰਸਤਾ ਮਿਲ ਗਿਆ, 92,000 ਦੀ ਤੁਹਾਨੂੰ ਜਿਹੜੀ ਇਹ ਵੈੜ ਮਿਲ ਜੂਗੀ।
ਹਾਂਜੀ,
ਸੋ ਜਿਹੜਾ ਵੀਰ ਕੋਈ 30 ਲੀਟਰ, 28-30 ਲੀਟਰ ਦਾ ਪਸ਼ੂ ਖਰੀਦਣਾ ਚਾਹੁੰਦਾ, ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ। ਬੇਧੜਕ ਆਪਣੀ ਆ ਕੇ ਕੋਈ ਤਸੱਲੀ ਕਰੋ, ਚੋ ਕੇ ਵੇਖੋ।
ਚੀਜ਼ ਤਾਂ ਸੰਧੂ ਸਾਹਿਬ ਮੁੱਲ ਮੰਗਣ ਦਾ ਆਪ ਹੀ ਪੈਸੇ ਲਾਏ ਆ।
ਹਾਂ ਬਿਲਕੁਲ ਜੀ, ਪੈਸੇ ਨਾਲ ਹੀ ਮਿਲਦਾ ਪਸ਼ੂ ਜੀ।
ਆ ਪੈਸੇ ਨਾਲ ਇਹੋ ਚੀਜ਼ ਮਿਲਦੀ ਆਮ, ਤੈਨੂੰ ਪਤਾ ਇਹ 18 20 ਵਾਲੀਆਂ ਨਾ ਉਹ ਹੀ 65 70 ਦੇ ਐਤਕੀ ਚੱਲਣ ਡੀਆਂ, ਪਰ ਇਹੋ ਜਿਹੀਆਂ ਚੀਜ਼ਾਂ ਘਰ ਕਰਦੀਆਂ ਹੈਗੀਆਂ।
ਹਾਂ ਬਿਲਕੁਲ ਜੀ, ਬਿਲਕੁਲ
ਚੀਜ਼ ਤਾਂ ਬੜੀ ਤੋਂ ਬੜੀ ਹੈ ਨਹੀਂ ਆਪਾਂ ਤੇ, ਪਰ ਆ ਜਿਹੜਾ ਥਣ ਥੂਣ ਸਪੈਸ਼ਲ ਲੱਗਾ, ਸਪੈਸ਼ਲ ਜੀ।
ਬਿਲਕੁਲ ਜੀ, ਸਪੈਸ਼ਲ ਸਪੈਸ਼ਲ ਹੈ ਜੀ, ਸਭ ਕੁਝ ਐਕਸਟਰਾ ਆਰਡੀਨਰੀ ਆ।
ਆ ਬਾੜੀ ਦਾ ਚੱਡਾ ਵੇਖੋ ਜੋ ਵੀ ਆ, ਅਜੇ ਕਰਮਾਂ ਦੀ ਜ਼ਬਾਨਾ ਹੈ।
ਹਾਂ ਲਓ ਦੋਸਤੋ, ਬਾਕੀ ਸਾਰੇ ਵੀਰਾਂ ਨੇ ਵੇਖਦੇ ਆ ਸਾਰ ਜੱਜਮੈਂਟ ਕਰ ਲੈਣੀ ਆ, ਬਹੁਤ ਕੁਆਲਿਟੀ ਆ।
ਹਾਂ, ਬਾਕੀ ਸਾਰੇ ਵੀਰ ਤੈਨੂੰ ਪਤਾ ਪਰਖੀ ਆ, ਵੇਖ ਲੈਣਾ ਉਹਨਾਂ ਕੀ ਚੀਜ਼ ਕੀ ਨਹੀਂ।
ਹਾਂ ਮੈਨੂੰ ਲੱਗਦਾ ਵੀ ਵੀਰ ਬੂਟੇ ਮਗਰ ਜਿਹੜੀ ਵੱਛੀ ਆ, ਕੋਈ 8-10 ਮਹੀਨਿਆਂ 'ਚ ਇਹ ਵੀ ਕਰਮਾਂ ਵਾਲੀ ਬੰਦਾ AI ਦੇ ਕਾਬਲ ਕਰ ਲਊਗਾ ਚੰਗੀ ਸੇਵਾ ਕਰਕੇ।
ਹਾਂਜੀ ਹਾਂਜੀ, ਇਹ ਵੀ ਤਿਆਰ ਚੰਗੀ ਚੀਜ਼ ਆ। ਆ ਇਹ ਨਾ ਨਾੜੂ ਨੂੜੂ ਇਹਨਾਂ ਨਸਲਾਂ ਛੇਤੀ ਡਿੱਗ ਪੈਂਦਾ ਹੈਗਾ ਜੇ, ਜਿਹੜੇ ਵੀ ਮੈਂ ਤਾਂ ਸਾਡੇ ਪਿਆ ਹੈਗਾ ਜੀ।
ਆਹ ਵੇਖੋ ਜੀ, ਠੀਕ ਹੈ ਜੀ। ਸੋ ਨਾੜੋ ਬੱਚੇ ਦੇ ਨਾਲ ਆ ਦੋਸਤੋ, ਵੱਛੀ ਬਹੁਤ ਸੋਹਣੀ ਆ, ਰੰਗ ਰੁੰਗ ਪ੍ਰਿੰਟ ਪ੍ਰਿੰਟ ਵੱਛੀ ਦਾ ਬਹੁਤ ਸੋਹਣਾ, ਆਪ ਦਾ ਵੀ ਕਾਫੀ ਵਧੀਆ।
ਹਾਂ, ਜੇ ਅੱਜ ਕੱਲ ਤੱਕ ਬੰਦਾ ਕੋਈ ਆਜੂ ਨਾ ਸੰਧੂ ਸਾਹਿਬ, ਆਪਾਂ ਕੋਲ ਬਹਾ ਕੇ ਬੌਲੀ ਖਵਾ ਦਾਂਗੇ, ਪੂਰੀ ਬੌਲੀ ਬਣਦੀ ਹੈ ਜੀ।
ਹਾਂ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਇਹ 92,000 ਦੀ ਹੁੰਦੀ ਆ। ਸੋ ਮੇਰਾ ਵੀਰ ਜਿਹਨੂੰ ਪਸੰਦ ਆਊਗੀ, ਸੌਦਾ ਵੀਰ ਬੂਟੇ ਦੇ ਨਾਲ ਕਰ ਲਿਓ ਦੋਸਤੋ, ਆਪਦਾ ਸਾਈ ਪੈਨਾ ਕਰਕੇ ਤਸੱਲੀ ਕਰ ਲਿਓ ਘਰ ਆਣ ਕੇ। ਅੱਗੇ ਇੱਕ ਜਰਸੀ ਆਪਣੇ ਕੋਲ ਆ ਵੈੜ ਆ ਗਈ ਵੀਰ,
ਆ ਜੀ, ਇਹ ਥੱਲੇ ਸੰਧੂ ਸਾਹਿਬ 12 ਲੀਟਰ ਦੁੱਧ ਹੀ ਹੈ।
12 ਲੀਟਰ।
ਹਾਂਜੀ, 12 ਲੀਟਰ ਜਿਹੜਾ ਦੁੱਧ ਇਹਨੂੰ ਸੂਈ ਨੂੰ 10-12 ਦਿਨ ਹੋ ਗਏ ਜਾਂ ਵੱਛੀ ਇਹਦੇ।
ਇਹ ਕਿੰਨੇ ਕੁ ਦਿਨਾਂ ਦੀ ਸੂਈ ਆ? ਲਓ ਜੀ, 10-12 ਦਿਨ ਦੋਸਤੋ, ਇਹਦਾ 10 12 12 ਕਿਲੋ, 12 ਕਿਲੋ ਜਿਹੜਾ ਦੁੱਧ ਇਹਦੇ ਥੱਲੇ ਹੁਣ ਹਾਜ਼ਰ।
ਹਾਂਜੀ,
ਮਗਰ ਇਹਦੇ ਵੱਛੀ, ਲਓ ਜੀ, ਮਗਰ ਇਹਦੇ ਵੱਛੀ ਹੈ, ਠੀਕ ਹੈ ਜੀ।
ਵੱਛੀ ਵੱਛੀ ਇਹਦੇ ਮਗਰ
ਤੇ ਆਪ ਦੋਸਤੋ ਜਰਸੀ ਦਾ ਤੇ ਸਾਹੀਵਾਲ ਦਾ ਕ੍ਰੋਸ ਅੰਗ ਜਿਹਾ, ਠੀਕ ਆ।
ਅਕ੍ਰੋਸ ਆ।
ਤੇ ਮਗਰ ਜਿਹੜੀ ਬੱਚਾ, ਮਗਰ ਜਿਹੜਾ ਉਹ HF cross ਦਾ ਬੱਚਾ, ਠੀਕ ਆ। 12 ਕੁ ਦਿਨਾਂ ਦੀ ਸੂਈ ਹੈ ਤੇ 12 ਕਿਲੋ ਦੁੱਧ ਨੈਟ ਦੇ ਥੱਲੇ ਹਾਜ਼ਰ ਆ। ਤੇ ਸੂਆ ਵੀਰ ਬੂਟੇ ਹੋਵੇਗਾ ਦੂਜਾ ਜਾਂ ਤੀਜਾ?
ਨਹੀਂ ਸੰਧੂ ਸਾਹਿਬ, ਤੀਜਾ ਸੂਆ ਜੇ।
ਤੀਜਾ ਸੂਆ।
ਹਾਂ, ਆਪਾਂ ਵੀ ਆਖਣਾ ਸੂਏ ਇੱਕ ਬੋਲੇ, ਸਾਰੇ ਵੀਰ ਆਪਣੇ ਖਿਡਾਰੀ ਨੇ, ਸਾਰੇ ਵੇਖ ਲੈਂਦੇ ਕਿੰਨੇ ਸੂਏ ਡੰਗਰ ਕਿੰਨੇ ਨਹੀਂ।
ਹਾਂ
ਇਹ ਤੀਜੇ ਸੂਏ ਜੇ।
ਬਸ ਸਹੀ ਹੈ, ਤੀਜੇ। ਅੱਛਾ ਵੀਰ ਬੂਟੇ ਬੰਗਾ ਬੁੰਗਾ ਪਾ ਲੈਣੇ ਇਹਨੂੰ?
ਇਹ ਆਈ ਨਾ ਵੰਗਾ ਪਾ ਕੇ ਚੋਣੇ ਅਸੀਂ ਤਾਂ, ਵੈਸੇ ਉਤਰਾਂ ਕੁਛ ਨਹੀਂ, ਅਸੀਂ ਵੰਗਾ ਪਾ ਕੇ ਚੋਣੇ ਆ।
ਹਾਂ
ਤੇ ਭਾਈ ਆਈ ਥੋੜੇ ਮਤਾੜੇ ਘਰੋਂ ਆ, ਦੁੱਧ ਕਰ ਜੂਗੀ 14-15 ਲੀਟਰ ਇਹ ਵੀ।
ਅੱਛਾ, ਚੋਣ ਚਾਣ ਕਿੱਦਾਂ ਨਿਕਲੀ?
ਚੋਣ ਚਾਣ ਓਕੇ ਆ ਬਿਲਕੁਲ, ਕੋਈ ਐਂ ਵਧੀਆ ਥਣ ਇਹਦਾ ਵੇਖੋ ਕਿੱਡਾ ਵਧੀਆ ਆ, ਮੁੱਠੀ ਥਣ ਆ।
ਠੀਕ ਹੈ ਜੀ। ਆ ਥਣ ਵੇਖੋ, ਮੁੱਠੀ ਥਣ। ਲਓ ਦੋਸਤੋ, ਚੋਣ ਚਾਣ ਇਹ ਵੀ ਇੱਕ ਨੰਬਰ ਆ। ਤੇ ਸੂਈ ਨੂੰ ਕਰਮਾਂ ਵਾਲੀ ਨੂੰ ਦਿਨ ਵੀ ਜਿਹੜਾ ਕੋਈ ਹਫਤਾ ਡੇਢ ਹਫਤਾ ਇੱਥੇ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਠੀਕ ਆ। ਇੱਕ ਵਾਰ ਤੁਹਾਨੂੰ ਥੋੜਾ ਉਲਟ ਬਹਿਣੀ ਵਾਲੇ ਪਾਸੇ ਆਪਾਂ ਦਿਖਾ ਰਹੇ ਹਾਂ, ਬਿਲਕੁਲ ਨੇੜੇ ਤੋਂ ਥਣ ਦੀ ਕੁਆਲਿਟੀ ਦੇਖੋ, ਮੁੱਠੀ ਥਣ ਆ। ਵਿਰਲ ਬੁਰਲ ਜਿਹੜੀ ਦੋਸਤੋ ਕੋਈ 3-3 4-4 ਇੰਚ ਦੇ ਥਣ ਲੱਗਾ, ਚਾਰੇ ਥਣਾਂ ਦੀ ਜੇਕਰ ਆਪਾਂ ਗੱਲ ਕਰ ਲਈਏ। ਤੇ ਹੁਣ ਜਿੱਦਾਂ ਕਿ ਬਿਲਕੁਲ ਹੁਣ ਸਮਾਂ ਜਿਹੜਾ ਚਵਾਈ ਵਾਲਾ ਬਿਲਕੁਲ ਨੇੜੇ ਆ ਗਿਆ, ਅਡਰ ਦੀ ਤਿਆਰੀ ਜਿੰਨੀ ਕੁ ਕੀਤੀ ਉਹ ਤੁਹਾਡੇ ਬਿਲਕੁਲ ਸਾਹਮਣੇ ਆ, ਠੀਕ ਆ। ਲਿਆਓ ਵੀਰ ਖੋਲ ਕੇ ਦਿਖਾ ਦਈਏ ਵੀ।
ਖੋਲ
ਮਗਰ ਇਹਦੇ ਵੱਛੀ ਆ, ਦੋ ਵਹਿੜਾਂ ਜਿਹੜੀਆਂ ਅੱਜ ਦੋਸਤੋ ਆਪਾਂ ਤੁਹਾਨੂੰ ਦਿਖਾਉਣੀਆਂ ਸੀ, ਦੋਵਾਂ ਮਗਰ ਵੱਛੀਆਂ ਨੇ, ਫੀਮੇਲ ਕਾਫ ਆ ਤੇ 12 ਕਿਲੋ ਤੇ ਕਰਮਾਂ ਵਾਲੀ ਹੁਣ ਚੱਲਣ ਡਈ ਆ, ਠੀਕ ਆ ਜੀ, ਅੱਜ ਇਸ ਮੌਕੇ ਤੇ। ਉਸ ਤੋਂ ਬਾਅਦ ਕੋਈ ਵੀਰ ਚੰਗੀ ਆਪਦੀ ਸੇਵਾ ਕਰ ਲੂਗਾ, ਵਧਾਉਣਾ ਘਟਾਉਣਾ ਉਸ ਸੇਵਾ ਤੇ ਡਿਪੈਂਡ ਆ, ਠੀਕ ਆ। ਆਹ ਲਓ ਜੀ,
ਹੌਲੀ ਹੌਲੀ।
ਲਓ ਵੀ ਇੱਕ ਬਹਿਣੀ ਵਾਲੇ ਪਾਸਿਓਂ ਦੋਸਤੋ ਤੁਹਾਨੂੰ ਦਿਖਾਉਣੇ ਥੋੜਾ ਥਣ ਆਪਾਂ ਹੋਰ, ਆਹ ਕਰੋ ਚੈੱਕ ਮਾੜਾ ਜਿਹਾ, ਠੀਕ ਆ। ਸੋ ਥਣ ਦੀ ਕੁਆਲਿਟੀ ਚੰਗੀ ਆ, ਚੋਣ ਚਾਣ ਇੱਕ ਨੰਬਰ ਆ, ਵੰਗਾ ਵੁੰਗਾ ਲੈਂਦੀ ਆ, ਠੀਕ ਹੈ, ਵੰਗਾ ਪਾ ਲਈਦਾ ਮੋਸਟਲੀ ਆਪਾਂ, ਚਲੋ ਵਹਿੜਾਂ ਨੂੰ ਭਾਵੇਂ ਸੀਲ ਆ ਭਾਵੇਂ ਠੰਡੀਆਂ ਧੀਰੀਆਂ ਨੇ, ਵੰਗਾ ਪਾ ਹੀ ਲਈਦਾ ਮੋਸਟਲੀ, ਕਈ ਘਰ ਵੰਗਾ ਪਾ ਕੇ ਚੋਂਦੇ ਆ ਤੇ ਵੰਗੇ ਦੇ ਨਾਲ ਤੁਸੀਂ ਇਹਨੂੰ ਵੀ ਪਰਫਾਰਮ ਕਰ ਸਕਦੇ ਜੀ, ਠੀਕ ਆ।
ਤੇ ਬਾਕੀ ਸੰਧੂ ਸਾਹਿਬ ਜਿਹੜੀ ਕਰਦੇ ਆ ਨਾ ਘਟਣ ਵਾਲੀ ਜਿੰਨੇ ਥਾਂ ਚੋਂ ਆਈ ਨਾ ਜਿਹੋ ਜਿਹੇ ਚੋਂ, ਉਹਨੂੰ ਵਧੂਗੀ ਜਾ ਕੇ।
ਤੇ ਆ ਆ ਆ ਵਧੂਗੀ ਬਿਲਕੁਲ ਜੀ, ਬਿਲਕੁਲ।
ਘਟਣਾ ਦੇ ਨੇ ਕੀ ਹੋਇਆ, ਇਹਨਾਂ ਪੱਠੇ ਵੀ ਨਹੀਂ ਰਜਵੇਂ ਮਿਲੇ, ਪਰਾਲੀ ਵਿਚਾਰੀ ਖਾਂਦੀ ਰਹੀ ਆ।
ਹਾਂ
ਹੁਣ ਇਹਨੇ ਵਧਣਾ ਹੀ ਵਧਣਾ, ਟਕਾਲੇ ਚੂਲੇ ਆ ਗਈ, ਸੇਵਾ ਨਾਲ ਵਧਣਾ।
ਵੀ ਉਹ ਸੇਵਾ ਹੀ ਹੈ ਨਾ, ਵੀ ਸੇਵਾ ਪਿੱਛੋਂ ਕਿਸੇ ਦੇ ਟੁੱਟੀ ਹੋਈ, ਪਿੱਛੇ ਟੁੱਟਵੀਂ ਸੇਵਾ ਚਵਾਈ ਆ ਤੇ ਅੱਗੋਂ ਕੋਈ ਚੰਗੀ ਕਾਰਗੁਜ਼ਾਰੀ ਹੋ ਜੂਗੀ ਵਹਿੜ ਦੀ, ਚੰਗੀ ਸੇਵਾ ਕਰ ਲਓ।
ਹਾਂ, ਟੁੱਟਣੀ ਸੇਵਾ ਹੁਣ ਵਧੂਗੀ।
ਤੇ ਮੁੱਲ ਆਪਾਂ ਕੀ ਕਰ ਦਾਂਗੇ ਤਾਂ ਕਿੱਥੋਂ ਤੱਕ ਦੇ ਦਾਂਗੇ?
ਹਾਂਜੀ, ਉਹਨੂੰ ਸੰਧੂ ਸਾਹਿਬ ਆਪਾਂ ਭਾਵੇਂ 35 ਕਰੀਏ, ਭਾਵੇਂ 36 ਕਰੀਏ, 34,000 ਦੀ ਦੇ ਦਾਂਗੇ, 34,000 ਦੇ।
34,000 ਦੀ, ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ 34,000 ਦੀ ਇਹ ਤੁਹਾਨੂੰ ਵਹਿੜ ਮਿਲ ਜੂਗੀ, ਠੀਕ ਹੈ ਜੀ।
ਦੋ ਤਿੰਨ ਸੰਧੂ ਸਾਹਿਬ ਮੱਝਾਂ ਵਾਲਾ ਵਾ, ਇਹ ਨਹੀਂ ਕੋਈ ਫਲ ਬਦਰੰਗ ਜਿਹਾ ਦੇਣਾ, ਕੋਈ ਆਖੇ ਲਾਵਾ ਲਾਇਆ, ਫਲ ਦੇ ਮਗਰ ਮਗਰ ਭੱਜੀ ਫਿਰੂਗੀ।
ਆ ਬਿਲਕੁਲ ਜੀ, ਬਿਲਕੁਲ। ਆ ਠੀਕ ਹੈ ਭਰਾ।
ਆ ਵੇਖਣ ਨੂੰ ਲੱਗਦਾ ਨਾ ਕੋਈ ਗਾਂ ਹੋ ਰਿਹਾ, ਫਲ ਹੋ ਰਿਹਾ।
ਆ ਬਿਲਕੁਲ ਜੀ, ਬਿਲਕੁਲ।
ਹਾਂ, ਵੇਖਣ ਨੂੰ ਕੋਈ ਇਹ ਨਾ ਕੋਈ ਆਖੇ ਲਾਵਾ ਲਾਇਆ ਕੁਛ ਆ, ਫਲ ਦੇ ਮਗਰ ਮਗਰ ਫਲ ਤੇ ਮਿਲੂਗੀ।
ਹਾਂ ਹਾਂ ਠੀਕ ਹੈ ਜੀ। ਲਓ ਦੋਸਤੋ 34,000 ਦੀ ਇਹ ਤੁਹਾਨੂੰ ਵਹਿੜ ਮਿਲ ਜੂਗੀ, ਠੀਕ ਹੈ।
ਹਾਂਜੀ ਹਾਂਜੀ,
ਸੋ ਓਵਰਆਲ ਪੂਰੀ ਤੁਹਾਨੂੰ ਆਪਾਂ ਦਿਖਾ ਦਿੱਤੀ ਆ, ਅੱਗੋਂ ਆਣ ਕੇ ਕੋਈ ਤੁਸੀਂ ਆਪਣੀ ਚੋਕੇ ਪਾਸ ਕਰ ਲਿਓ, ਵੀਡੀਓ ਕਾਲ ਤੇ ਪਾਸ ਕਰ ਲਿਓ, ਜਿੱਦਾਂ ਵੀ ਕਿਸੇ ਵੀਰ ਦੀ ਸੰਤੁਸ਼ਟੀ ਹੁੰਦੀ ਉਦਾਂ ਆਪਦੀ ਤਸੱਲੀ ਕਰ ਲਿਓ, ਠੀਕ ਆ। ਇੱਕ ਬਾਅਦ ਵਿੱਚ ਦੋਸਤੋ ਇੱਕ ਲਾਸਟ ਵਿੱਚ ਤੀਜੇ ਨੰਬਰ ਤੇ ਟੈਂਕ ਦਿਖਾਉਣੇ ਆ ਤੁਹਾਨੂੰ, ਠੀਕ ਆ। ਟੈਂਕ ਆਪਣਾ ਵੀ ਕਿੱਥੇ ਗਿਆ ਅੱਜ?
ਉਹ ਟੈਂਕ ਆਪਣਾ ਉੱਥੇ ਘੱਲਿਆ ਆਪਣਾ ਰਿਸ਼ਤੇਦਾਰ ਨਹੀਂ ਜਿਹੜਾ, ਉਹ ਕਮਾਲ ਪੀਣ ਡਿਆ ਟਾਲ ਗਏ ਤੇ ਉਹਦੇ ਕੋਲ ਘੱਲਦਾ
ਅੱਛਾ ਜੀ, ਅੱਛਾ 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 ਅੱਛਾ, ਠੀਕ ਆ। ਲਓ ਜੀ ਦੋਸਤੋ ਆਹ ਝੋਟੀ ਇੱਕ ਵੀਰ ਦੇ ਕੋਲੇ ਵਿਕਾਊ ਆ ਤੇ ਵੀਰ ਬੂਟੇ ਦੀ ਪੂਰੀ ਡਿਟੇਲ ਸਾਂਝੀ ਕਰਦੀ ਆ।
ਇਹ।
ਵੈਸੇ ਇਹਨੂੰ ਵੀ ਆਪਾਂ ਟੈਂਕ ਕਹਿ ਸਕਦੇ ਕਿਉਂਕਿ ਹੈ ਟੈਂਕ ਹੀ ਆ।
ਹਾਂਜੀ ਹਾਂਜੀ, ਇਹ ਦੂਜੇ ਸੂਏ ਸੰਧੂ ਸਾਹਿਬ ਤੇ ਆਪਣੇ ਆਪ ਦੇ ਵੀ ਬੰਦਿਆਂ ਤੋਂ ਲਿਆਂਦੀ ਆ।
ਆ ਹਾਂਜੀ,
ਉਹ ਆਂਦੇ ਕਿ ਪਹਿਲੇ ਸੂਏ ਨੇ 15-16 ਲੀਟਰ ਦੁੱਧ ਭਰਿਆ।
ਪਹਿਲਣ ਦੇ, ਠੀਕ ਹੈ ਜੀ, ਹੈ ਡਬਲ ਆ ਪੂਰੀ ਹੈ।
ਹਾਂਜੀ ਹਾਂਜੀ ਹਾਂਜੀ, ਐਤਕੀ ਹੁਣ ਦੂਜੇ ਸੂਏ ਸੂਣਾ, ਜਿਹੜਾ ਬਣ ਬਣਾ ਇਸ ਤਰ੍ਹਾਂ ਪਲੀ ਆ ਨਾ, ਅੱਗੋਂ ਮਹਾਰਾਜ ਮਿਹਰ ਜਿਹਦੇ ਮੈਂ 18 ਭਰਨਾ ਹੀ ਚਾਹੀਦਾ, ਜਿਸ ਤਰ੍ਹਾਂ ਇਹ ਬਣ ਬਣਾ ਇਹਦਾ।
ਹਾਂ ਹਾਂ ਬਿਲਕੁਲ ਬਿਲਕੁਲ। ਲਓ ਦੋਸਤੋ ਇੱਕ ਆਪਾਂ ਇਹ ਕਹਿ ਸਕਦੇ ਹਾਂ ਪੂਰਾ ਬਲਡੋਜ਼ਰ ਹੀ ਹੈ ਕਰਮਾਂ ਲਈ, ਠੀਕ ਆ। ਚੰਗੀ ਸੇਵਾ ਜਿੱਥੋਂ ਵੀ ਆਈ ਹੈ, ਚਲੋ ਉਹਨਾਂ ਦੇ ਵੀ ਸ਼ਾਬਾਸ਼ ਆ ਵੀਰ ਬੂਟੇ ਦੇ ਕੋਲ ਆ ਗਈ।
ਹਾਂ,
ਅੱਗੇ ਸੇਲ ਪਰਚੇਜ ਦਾ ਕੰਮ ਆ, ਚਲੋ ਪਸ਼ੂ ਆਉਂਦਾ। ਪਰ ਆਹ ਵੇਖੋ ਪਸ਼ੂ ਪੂਰਾ ਢੰਗ ਦਾ ਪਸ਼ੂ ਆਪਾਂ ਵੇਖੀਏ ਤੇ ਢੰਗ ਦਾ ਪਸ਼ੂ ਕਹਿ ਸਕਦੇ ਵੀ ਅੱਗੋਂ ਵੀ ਕਿਸੇ ਵੀ, ਮੈਨੂੰ ਤਾਂ ਵੀਰ ਬੂਟੇ ਅੱਗੋਂ ਵੀ ਆਪਾਂ ਚੰਗੀ ਸੇਵਾ ਦੇ ਕੇ ਆਏ ਆ, ਆਪ ਹੀ ਚੰਗੀ ਸੇਵਾ ਦੇ ਕੇ ਆਏ ਜੇ ਪੈਸੇ ਜੇ ਗੱਲ ਕਰੀਏ।
ਘੁੰਮਦਾ ਘੁਮਾਉਂਦਾ ਰਹਿੰਦਾ ਡੰਗਰ। ਚੰਗੀ ਸੇਵਾ ਹੋ ਗਈ ਹੈ ਜਿੱਥੋਂ ਆਈ ਆ ਆਪਣਾ। ਸੇਵਾ ਦਾ ਤੁਹਾਨੂੰ ਪਤਾ ਹੀ ਹੋਣਾ, ਛੋਟੀਆਂ ਛੋਟੀਆਂ ਮੱਝਾਂ ਦੇ ਕਿੰਨੇ ਮੁੱਲ ਆ, ਤੇ ਇਹੋ ਜਿਹੇ ਡੰਗਰ ਫਿਰ ਦਿਲ ਕੱਢ ਕੇ ਲੈਣਾ ਪੈਂਦੇ ਜੀ।
ਹਾਂਜੀ ਹਾਂਜੀ, ਲੈਣੇ ਪੈਂਦੇ ਆ ਬਿਲਕੁਲ ਜੀ, ਮੁੱਲੇ ਮਿਲਦੇ ਆ ਪਸ਼ੂ ਵੀ।
ਹਾਂਜੀ, ਮੁੱਲੇ ਮੁੱਲੇ ਜੀ।
ਤੇ ਲਿਆਓ ਵੀਰ ਖੋਲ ਕੇ ਦਿਖਾਈਏ ਇੱਕ ਵਾਰੀ ਬਾਹਰ ਤੋਰਾ ਤੋੜ ਕੇ। ਸੋ ਸੁਬਾਹ ਦੋਸਤੋ ਵੀਰ ਦੂਜਾ ਦੱਸ ਰਿਹਾ, ਬਾਕੀ ਆਹ ਫੇਸ ਕੁਆਲਿਟੀ ਵੇਖੋ,
ਬਾਕੀ ਐਤਕੀ ਸੰਧੂ ਸਾਹਿਬ ਨਾ ਥੋੜੇ ਬਾਜ਼ਾਰ ਦੀ ਖਿੱਚ ਨਾਲ ਬੇਸਮਝੀ ਆ ਕੰਮ ਹੋਇਆ ਪਿਆ, ਉਲਟ ਪੁਲਟ ਗਿਆ ਹੋਇਆ ਪਿਆ।
ਉਲਟ ਪੁਲਟ ਜਿਹਾ ਹੋ ਗਿਆ ਕੰਮ ਸਾਰਾ। ਹਾਂ ਬਿਲਕੁਲ। ਲਓ ਦੋਸਤੋ ਇੱਕ ਵਾਰੀ ਪੁੱਠੇ ਤੋਂ ਤੁਹਾਨੂੰ ਦਿਖਾਵਾਂਗੇ, ਪਿੱਠ ਪੁੱਠੇ ਤੋਂ ਦਿਖਾਵਾਂਗੇ ਵੀ ਥੱਬਿਆਂ ਦੇ ਥੱਬੇ, ਆਪਾਂ ਇਹਨੂੰ ਕਹਿ ਸਕਦੇ ਵੀ ਥੱਬਿਆਂ ਦੇ ਥੱਬੇ, ਠੀਕ ਆ। ਕਰਮਾਂ ਵਾਲੀ ਦੇ ਆ ਵੇਖੋ ਜੀ, ਵੰਡਾਂ ਵੁੰਡਾਂ ਵੀ ਕਾਫੀ ਸੋਹਣੀਆਂ ਨੇ, ਮਰਲੇ ਦੀਆਂ ਮਰਲੇ ਵੰਡਾਂ ਥੱਲੇ ਵੇਖੋ ਬਣਿਆ ਕੀ ਪਿਆ, ਆਹ ਵੇਖੋ ਜੀ। ਅੱਛਾ ਵੀਰ ਬੂਟਾ ਦਿਨ ਕਿੰਨੇ 8-7 ਕੁ ਕੱਢਦੀ ਹੋਊਗੀ?
ਇਹਨੇ ਜੀ ਅੱਜ 10 ਰਹਿਣ ਦੇ, ਐਨ ਤੋਂ 10 ਦਿਨ ਰਹਿਣ ਦੇ ਸੰਧੂ ਸਾਹਿਬ।
ਐ ਨੂੰ ਤੋੜ ਦਈਏ ਇੱਕ ਵਾਰੀ ਮਾੜਾ ਜਿਹਾ, ਐ ਨੂੰ ਤੋੜ ਦਈਏ। ਹਾਂ ਲਓ ਥੋੜਾ ਖੁੱਲਾ ਤੋੜ ਕੇ ਦਿਖਾਈਏ, ਜਿੱਦਾਂ ਮੱਝ ਖੁੱਲੀ ਆਪਾਂ ਵੀ ਖੁੱਲਾ ਤੋੜ ਕੇ ਵਿਖਾਈਏ। ਆ ਲਓ।
ਹਾਂਜੀ, ਢਿੱਲਾਂ ਢੁੱਲਾਂ ਸੰਧੂ ਸਾਹਿਬ ਬਹੁਤ ਜ਼ਿਆਦਾ ਨੇ।
ਲਓ ਦੋਸਤੋ ਪਸ਼ੂ ਜੇਕਰ ਕਿਸੇ ਵੀਰ ਨੇ ਪੈਸੇ ਚੰਗੇ ਲਾਉਣੇ ਆ, ਚੰਗਾ ਪਸ਼ੂ ਦੀ ਭਾਲ ਦੇ ਵਿੱਚ ਜੇ, ਤੇ ਇਹੋ ਜਿਹਾ ਪਸ਼ੂ ਨੂੰ ਕੋਈ ਵੀਰ ਛੱਡ ਨਹੀਂ ਸਕਦਾ ਹੈਗਾ, ਕਿਉਂਕਿ ਕਦੇ ਕਦਾਈ ਪਸ਼ੂ ਇਹੋ ਜਿਹੇ ਲੱਭਦੇ।
ਇੱਕ ਹੋਰ ਸੰਧੂ ਸਾਹਿਬ, ਵਿਰਲਾਂ ਬੁਰਲਾਂ ਹੀ ਚੱਡਾ ਭਰਿਆ ਨਾ, ਉਹ 1.5-1.5 ਫੁੱਟ ਦੀਆਂ ਹੀ ਹੋਣਗੀਆਂ ਤੱਕੀ ਥੋੜੀ।
ਹਾਂ ਹਾਂ ਬਿਲਕੁਲ। ਹਾਂ
ਹੁਣ ਵੇਖੋ ਥਣਾਂ ਦੀ ਵਿਰਲ ਕਿੰਨੀ, ਚੱਡਾ ਭਰ ਕੇ ਫਿਰ ਬੰਨ ਗਿਆ, ਬੰਨਾ ਹੀ ਚੱਡਾ ਖਿਲ ਰਿਹਾ।
ਲੰਮਾ ਤੋੜ ਦੋ ਇੱਧਰ ਨੂੰ। ਹਾਂ ਕੋਈ ਨਹੀਂ, ਦੋ ਗੇੜੇ ਕਢਾ ਦਿਓ, ਤਸੱਲੀ ਨਾਲ ਦਿਖਾਈਏ ਕਿ ਉਹ ਬਾਅਦ ਵਿੱਚ ਕਿਸੇ ਵੀਰ ਨੇ ਸੌਦਾ ਕਰਨਾ, ਬਾਅਦ ਚ ਕੋਈ ਇਹ ਨਾ ਹੋ ਜਾਵੇ ਵੀ ਗੁੰਮਰਾਹ
ਐਨ ਤੋਰ ਹਾਂ
ਮੈਨੂੰ ਪਤਾ ਲੰਮੀ ਤੁਰਨੀ ਆ।
ਹੋਵੇ ਵੀ। ਆਹ ਲਓ ਜੀ, ਇੱਕ ਵਾਰੀ ਫੇਰ ਤੋਰ ਦੇ ਵੀਰ ਹੁਣ।
ਹੱਥ ਨਾਲ।
ਆਹ ਲਓ ਜੀ। ਅੱਛਾ ਵੀਰ ਬੂਟੇ ਆਪਦੇ ਆਵਾਂ ਧਾਵਾਂ ਤੇ ਆ ਗਈ ਤਾਂ ਬਣੂਗਾ ਕੀ ਥੱਲੇ ਹਜੇ ਤਾਂ ਆਪਾਂ।
ਬਣੂ, ਬੜੀ ਬਣੂਗੀ ਸੰਧੂ ਸਾਹਿਬ। ਅੱਜ ਦਾ ਵੇਖੋ ਪੁੜਾ ਪੜਾ ਕੋਈ ਹੈਗਾ ਕੋਈ ਚੱਕਰ ਨਵਾਉਣ ਦਾ, ਪੱਠੇ ਪੁੱਠੇ ਫੁੱਲ ਖਾਂਦੀ ਆ।
ਹਾਂ ਬਿਲਕੁਲ ਜੀ।
ਇਹ ਨਹੀਂ ਕਿ ਪੱਠੇ ਪੁੱਠੇ ਛੱਡੀ ਗਿਰਦੀ, ਪੁੜਾ ਪੜਾ ਵੇਖੋ ਇਹਦਾ।
ਲਓ ਦੋਸਤੋ ਪਿੱਠ ਪੁੜੇ ਤੋਂ ਤੁਸੀਂ ਵੇਖੋ ਥੱਬਿਆਂ ਥੱਬੇ, ਮੈਂ ਤਾਂ ਕਿਹਾ ਵੀ ਉੱਤੇ ਵੇਖੋ ਭਾਵੇਂ 2.5 3 3 ਫੁੱਟ ਦਾ ਪੁੱਠਾ ਹੀ ਹੈ ਚੌੜਾ, ਤੋਂ ਕਾਫੀ ਚੌੜਾਈ ਦੇ ਵਿੱਚ ਆ ਕਰਮਾਂ ਵਾਲੀ, ਸੰਭੀ ਸੁੰਭੀ ਪੂਰੀ ਆ।
ਜਦੋਂ ਸੰਧੂ ਸਾਹਿਬ ਬਣੀ ਨਾ, ਇਹਨੇ ਵਿਰਲਾਂ ਹੋਰ ਕੱਢਣੀਆਂ।
ਹਾਂ ਕੱਢਣੀ ਆ ਬਿਲਕੁਲ ਜੀ। ਆਹ ਦੇਖੋ,
ਇਹ ਦਾ ਟਾਵਾਂ ਕੋ ਪੀਸ ਨਿਕਲਦਾ।
ਠੀਕ ਆ ਜੀ।
ਚਾਰ
ਸੋ ਮੱਝ ਦੋਸਤੋ ਚੰਗੀ ਆ, ਓਵਰਆਲ ਝੋਟੀ ਜਿੰਨੀ ਕਹ ਲਓ ਉਨੀ ਚੰਗੀ ਆ, ਠੀਕ ਆ ਜੀ।
ਹੌਲੀ ਹੌਲੀ
ਤੇ ਚੰਗੀ ਜੰਮੀ ਪਲੀ ਆ, ਚੰਗੀ ਸੇਵਾ ਦੇ ਵਿੱਚ ਸੰਭੀ ਸੰਭਾਲੀ ਕਿਸੇ ਵੀਰ ਨੇ ਚੰਗੀ ਸੇਵਾ ਕਰਕੇ ਆ, ਤੇ ਪੂਰੀ ਡਬਲ ਆ, ਘੱਟੋ ਘੱਟ ਵੀ ਇਹਨੂੰ ਆਪਾਂ ਕਹਿ ਸਕਦੇ ਵੀ ਮੰਜਾ ਡਿੱਗਦਾ ਕਰਮਾਂ ਵਾਲੀ ਦਾ, ਠੀਕ ਆ। ਉੱਤੇ ਹਜੇ ਕਰਮਾਂ ਵਾਲੀ 5 6 7 ਦਿਨ।
ਜਿੱਥੇ ਸੰਧੂ ਸਾਹਿਬ ਜਾਊ ਆਊਗੀ ਨਾ, ਕੱਲੀ ਜਾਊ ਹੱਥ, ਇਹ ਨਹੀਂ ਕਿ ਦੂਜੀ ਨੂੰ ਨਾਲ ਆਖਿਆ ਬਾਗ ਕਰ ਦਿੰਦੇ।
ਹਾਂਜੀ ਹਾਂਜੀ, ਹਾਂ ਬਿਲਕੁਲ ਹੈ ਜਿਵੇਂ, ਹਾਂ ਬਿਲਕੁਲ,
ਹਾਂਜੀ, ਆ ਵੇਖੋ ਕਿੱਡੀ ਚੜਾਈ ਚੁੜੀ ਹੈ। ਤੇ ਪੁੜਾ ਪੜਾ ਕਿਤੇ ਨਵਾਇਆ ਕਿਤੇ, ਗੱਲਬਾਤ ਹੀ ਕੋਈ ਨਹੀਂ ਅਜੇ।
ਹਾਂ ਜਿਵੇਂ ਤੁਸੀਂ ਦੱਸ ਰਹੇ ਜੇ ਵੀ ਆਪਾਂ ਜਿੱਥੋਂ ਲਿਆਂਦੀ ਆ ਵੀ ਲੈ ਕੇ ਉੱਥੋਂ ਦੋ ਪਸ਼ੂ ਆਉਣੇ ਸੀ ਤੇ ਇੱਕ ਪਾਈ ਤਾਂ ਦੂਜੀ ਫਿਰ ਕੈਂਸਲ ਹੋ ਗਈ ਹੈ।
ਹਾਂਜੀ ਹਾਂਜੀ, ਮੈਂ ਇੱਕੋ ਲਿਆਂਦੀ ਗਈ, ਇੱਕੋ ਲਿਆਏ ਆ, ਇੱਕੋ ਲਿਆਏ।
ਲੈ ਵੀ ਨਹੀਂ ਚੰਗੀ ਵੀਰ ਬੂਟੇ, ਕਿਉਂਕਿ ਇਹੋ ਜਿਹਾ ਪਸ਼ੂ ਆਪਾਂ ਨੂੰ ਪਤਾ ਬਾਹਰ ਤੁਰ ਫਿਰ ਕੇ ਵੇਖੀ ਅਗਲਾ ਘਰ ਵਾਲਾ ਵੀ ਕਿੰਨੇ ਕਿੰਨੇ ਪੈਸੇ ਮੰਗਦਾ।
ਹਾਂਜੀ ਹਾਂਜੀ, ਘਰ ਵਾਲਾ ਪਰ ਵਾਲਾ।
ਅੱਛਾ, ਤੇ ਵੀਰ ਬੂਟੇ, ਆਪਾਂ ਅੱਜ ਕਿੰਨੇ ਕੁ ਦੀ ਦੇ ਦੇਣੀ ਆ? ਸੇਲ ਪਰਚੇਜ ਦਾ ਕੰਮ ਆ, ਚਲੋ ਆਪਾਂ ਨਹੀਂ, ਫਿਰ ਵੀ ਤੁਸੀਂ ਦੱਸੋ।
ਤੁਸੀਂ ਦੱਸ ਦਿਓ ਸੰਧੂ ਸਾਹਿਬ। ਮੈਂ ਨਾ ਭਰਾ ਕਿਤੇ ਅਸੀਂ ਗਲਤ ਹੋ ਸਕਦੇ ਹਾਂ, ਤੂੰ ਹੀ ਦੱਸ ਦੇ।
ਨਹੀਂ, ਮੈਂ ਤਾਂ ਦੱਸ ਦਾਂਗੇ ਕੋਈ ਨਹੀਂ, ਮਾਣ ਤਾਨ ਵਿੱਚੋਂ ਜੋ ਵੀ ਸੱਜਣਾ ਨੇ ਕਰਾਉਣਾ, ਚਲੋ ਉਹਨਾਂ ਦੀ ਇੱਛਾ।
ਸੰਧੂ ਸਾਹਿਬ, ਮੁੱਲ ਦਾ ਭਾਵੇਂ 1.60 ਕਰੀਏ ਦਾ, ਜਿਹਦੀ ਹਾਂ ਨਾ
ਆ ਹਾਂ,
1.45 ਦਾ।
1.45 ਦੀ।
1.45 ਦੀ ਅੱਜ ਜਾਂ ਸੂਬੀ ਤੋਂ ਚਲੋ ਮਹਾਰਾਜ ਫਿਰ ਤਾਂ ਗੱਲਾਂ ਦੀਆਂ ਹੋਰ ਹੀ ਹੋਣੀਆਂ।
ਅੱਛਾ ਵੀਰ ਬੂਟੇ, ਚਲੋ ਗੱਲਾਂ ਦੀਆਂ ਗੱਲਾਂ ਰਹਿ ਗਈਆਂ।
ਦੇਣੀ ਤਾਂ ਅੱਗੇ ਚੰਗੇ ਆਉਣ ਡਏ ਨੇ। ਹਾਂਜੀ
ਚਲੋ ਮੁੱਲ ਤੁਸੀਂ ਮੰਗ ਲਿਆ, ਤੁਹਾਡੀ ਚੀਜ਼ ਆ, ਜਿਹਨੇ ਭਰਨਾ ਚਲੋ ਉਹਨੇ ਆਪਦੀ ਸਮਝ ਵੇਖਣੀ, ਪਰ ਮੱਝ ਵਾਕਈ ਚਲੋ ਡਬਲ ਆ, ਡਬਲ ਕਹੀਏ ਤੇ ਵੱਡੀ ਕਹੀਏ ਤੇ ਡਬਲ ਹੀ ਆ।
ਹਾਂਜੀ ਹਾਂਜੀ। ਪਰ ਇਹ ਚੀਜ਼ ਹੈ ਸੰਧੂ ਸਾਹਿਬ, ਆ ਵੀ ਪੈਸੇ ਫੁੱਲ ਭਰੇ ਨੇ।
ਪਰ ਹਾਂਜੀ, ਅੱਗੋਂ ਜਿੱਥੋਂ ਚਲੋ ਆਈ ਏ, ਉਹਨਾਂ ਵੱਲੋਂ ਕੋਈ ਛੋਟ ਹੀ ਆਪਾਂ ਨੂੰ ਮਿਲੀ ਸੀ, ਕੋਈ ਤਸੱਲੀ ਵੀ ਸਾਡੀ?
ਹਾਂ ਹਾਂਜੀ ਹਾਂਜੀ। ਇਹ ਆਪਣੇ ਵੀਰ ਇੱਥੋਂ ਜਿਹਨਾਂ ਤੋਂ ਆਈ ਆ, ਉਹ ਮੈਨੂੰ ਇਹਨਾਂ ਦੇ ਪਹਿਲੇ ਸੂਏ 15-16 ਲੀਟਰ ਨੇ ਦੁੱਧ ਭਰਿਆ।
ਹਾਂਜੀ, ਚੰਗਾ ਦੁੱਧ ਰਿਹਾ ਸੀ।
ਹਾਂ, ਇਹ ਚੰਗਾ ਰਿਹਾ।
ਠੀਕ ਹੈ।
ਤੇ ਹੁਣ ਤਾਂ ਜਿਸ ਤਰ੍ਹਾਂ ਜੰਮੀ ਪਲੀ ਆ, ਇਹਨਾਂ ਸੰਧੂ ਸਾਹਿਬ ਜਿੰਨਾ ਖਲਾਰਾ 15 ਲੀਟਰ ਨੂੰ ਵਾਂਧਾ ਵੀ ਕੁਝ ਨਹੀਂ, ਪਰ ਵੱਧ ਹੀ ਕਰਮ ਵਾਲੀ ਕੱਢੂਗੀ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ। ਲਓ ਵੀ ਦੋਸਤੋ, ਠੀਕ ਆ।
ਟਿੱਪਣ ਟੁੱਪਣ ਬੜੀ ਓਕੇ ਆ।
ਸੋ ਕਰਮਾਂ ਵਾਲੀ ਜਹਾਜ਼ ਹੀ ਆ, ਬਹੁਤ ਪਿਆਰੀ ਆ।
ਹਾਂਜੀ,
ਕੋਈ ਇੱਥੇ ਆਣ ਕੇ ਵੀਰ ਵੇਖੂਗਾ, ਸੰਤੁਸ਼ਟੀ ਹੋਊਗੀ। ਪੈਸੇ ਲਾਉਣੇ ਦੋਸਤੋ ਚਾਹੇ ਵੱਧ ਆ ਚਾਹੇ ਥੋੜੇ, ਉਹ ਹਰ ਇੱਕ ਵੀਰ ਦੀ ਆਪੋ ਆਪਣੀ ਪਹੁੰਚ ਆ, ਪਰ ਚੀਜ਼ ਇੱਥੇ ਆਣ ਕੇ ਮੇਰਾ ਵੀਰ ਵੇਖ ਕੇ ਕੋਈ ਇੱਕ ਵਾਰ ਤੁਸੀਂ ਛੱਡ ਕੇ ਨਹੀਂ ਜਾਂਦੇ, ਠੀਕ ਆ। ਥਣਾਂ ਥੁਣਾਂ ਦੀ ਵੇਖੋ ਕਾਫੀ ਸੋਹਣੀ ਆ, ਆਰਡਰ ਆਰਡਰ ਸੋਹਣਾ ਬਣਾ ਰਹੀ ਆ। ਹਜੇ 5 6 7 ਕੁ ਦਿਨ ਉਮੀਦ ਕਰਦੇ ਆ ਵੀ ਹਜੇ ਲੈ ਜਾਊ, ਰਾਜੀ ਬਹੁਤ ਆ, ਇਸ ਕਰਕੇ ਆਪਾਂ ਉਮੀਦ ਕਰਦੇ ਆ ਵੀ ਦਿਨ ਹਜੇ ਲੈ ਜਾਊਗੀ।
ਜੇ 10 ਦਿਨ ਲੈ ਜੇ ਹੋਰ ਚੰਗੀ ਬਣੂ, ਨਾਲੇ ਸਮਾਂ ਵੀ ਚੰਗਾ ਹੀ ਹੋਣ ਅੱਗੇ, ਮਾਲ ਕਿਹੜਾ ਪਿੱਛੋਂ ਇੰਨਾ ਹੈਗਾ।
ਆ ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਭਰਾਵੋ, ਇਹ ਝੋਟੀ ਆਪਾਂ ਤੁਹਾਨੂੰ ਲਾਸਟ ਵਿੱਚ ਵਿਖਾਉਣੀ ਸੀ ਵੀਰ ਬੂਟੇ ਦੇ ਘਰੋਂ। ਪਸ਼ੂ ਅੱਜ ਤਿੰਨ ਵਿਕਾਊ ਆ, ਤਿੰਨੇ ਪਸ਼ੂ ਸਟੈਂਡਰਡ ਦੇ ਆ। ਚਲੋ ਜਿਹੋ ਜਿਹਾ ਪੈਸਾ ਆਪਾਂ ਖਰਚ ਕਰਨਾ ਚਾਹੁੰਦੇ ਆ, ਦੁਕਾਨਦਾਰੀ ਆ, ਉਹੋ ਜਿਹਾ ਪਸ਼ੂ ਵਿੱਚ ਲਿਆ ਕੇ ਰੱਖਣਾ ਪੈਂਦਾ। ਛੋਟੇ ਭਾਅ ਦੀ ਇੱਕ ਵਹਿੜ ਮਿਲ ਜੂਗੀ, ਇੱਕ ਵੱਡੇ ਰੇਟ ਦੀ ਵਹਿੜ ਮਿਲ ਜੂਗੀ, ਜਿਹੜੀ ਕੋਈ 28 30 ਲੀਟਰ ਵੀਰ ਹੱਥ ਪਾਉਣਾ ਚਾਹੁੰਦਾ ਵੀ 28 30 ਲੀਟਰ ਦੀ ਕਪੈਸਿਟੀ ਵਾਲੀ ਵਹਿੜ ਖਰੀਦਣੀ ਆ, ਤੇ ਉਹ ਤੁਸੀਂ ਇਸ ਵਹਿੜ ਨੂੰ ਹੱਥ ਪਾ ਸਕਦੇ ਜੀ। ਝੋਟੀ ਬਹੁਤ ਪਿਆਰੀ ਹੈ। ਤੇ ਵੀਰ ਬੂਟੇ, ਇਹ ਪਸ਼ੂ ਸੀ ਅੱਜ ਆਪਣੇ ਕੋਲ, ਤੇ ਨੰਬਰ ਬੋਲ ਦਈਏ ਜੀ।
ਹਾਂਜੀ ਹਾਂਜੀ। ਇਹ ਪਸ਼ੂ 8437198948।
ਹਾਂਜੀ, ਠੀਕ ਹੈ ਭਰਾ।
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਬੂਟਾ, ਪਿੰਡ ਅਮੀਰਕੇ, ਨੇੜੇ ਅਮਰਕੋਟ, ਤਹਿਸੀਲ ਪੱਟੀ ਹੈ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨੰਬਰ ਸਕਰੀਨ ਤੇ ਲੱਗ ਚੁੱਕਾ ਵੀਰ ਦਾ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਜੇ, ਗੱਲਬਾਤ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।